ਇਹ ਬੰਦੇ ਸਰਕਾਰ ਨੂੰ ਕਹਾਂ ਚੱਲਿਆ ਐ ਤੇਰੇ ਬੰਦੇ ਸਸਪੈਂਡ ਹੋਣੇ ਨੇ ਨੌਕਰੀ ਖੋਹ ਲਈ ਤੇ ਆਪ ਵੀ ਜਿਵੇਂ ਅੰਦਰ ਆ ਕੇ ਆ ਰਹੇ ਆ ਸਾਡੇ ਪਾਣੂ ਅੰਦਰਵਾੜਾ ਕੁੱਟਮੇ ਕੁੱਟੂ ਕੋਰ ਵੀ ਕੱਢ ਲੈ ਮਾ ਅੱਜਾ ਕਦਰ ਸਾਡੇ ਤੇ ਪਿਓ ਜਨਾਨੀਆਂ ਵਾਲਿਆਂ ਨੇ ਜਨਾਨੀ ਅੰਦਰਵਾੜੀ ਹੈ ਗੁੰਡੀ ਅੱਜ ਵੀ ਹਾਜ਼ਰ ਜਾਫਤ ਲੜ ਰਹੇ ਸੀ ਜਿਨ੍ਹਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਸੀਂ ਅਮਨ ਬਰੂਨੀ ਦੀ ਸਥਿਤੀ ਨੂੰ ਖਰਾਬ ਨਾ ਕਰੋ ਇਹ ਤੁਸ ਜੁ ਵੀ ਗੱਲ ਬੈਗੇ ਇਹਨੂੰ ਮੈਡੀਕਲ ਕਰਾਉਣ ਵਾਸਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਸਰ ਮੇਰਾ ਇੱਕ ਫਰੈਂਡ ਆ ਮੈਂ ਨਾਰਮਲ ਇਹਨੂੰ ਬਤਾਈ ਦੇਣਾ ਇਨਵੇਂ ਸਾਲ ਦੇ ਇਦਾਂ ਦਾ ਕੁਝ ਨਹੀਂ ਕਿਹੜੀ ਗੱਲ ਹੋ ਗਈ ਬਹੁਤ ਹੋਇਆ ਹੁਣ ਆ ਗਈ ਦੱਸੋ ਤੁਸੀਂ ਕੀ ਹੋਈਏ ਤੁਹਾਨੂੰ ਫਰੈਂਡਾ ਮੇਰਾ ਕੀ ਹੋ ਗਿਆ ਦੱਸ ਲੱਦੇ ਜੋ ਕੀ ਹੋ ਗਿਆ ਬਤਾਈ ਦੇਣਾ ਇਨ ਫਰੈਂਡਾ ਮੇਰਾ ਦੱਸ ਨਹੀਂ ਮੇਰਾ ਫਰੈਂਡਾ ਦੱਸ ਨਹੀਂ ਵੇ ਰੁਕਣਾ ਨਹੀਂ ਕਿਹੜੀ ਗੱਲ ਵੀਰ ਜੀ ਲੱਗੀ ਹੈ ਮੈਂ ਮਿਹਨਤ ਪੂਰਾ ਨਹੀਂ ਮੇਰਾ ਬਾਰ ਬੈਠੇ ਸੀ ਨਹੀਂ ਇਹ ਕਹਿੰਦੇ ਸੀ ਮੁਲਾਜ਼ਮ ਲੈ ਬੰਦਾ ਲੈ ਕੇ ਆਇਆ ਫੜ ਗਿਆ ਤੁਹਾਡੇ ਜਿਹੜੇ ਗਰੀਕ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡੇ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਇਆ ਜਿਨ੍ਹਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਸੀਂ ਅਮਨ ਕਰੂਗੇ ਸਟਿੱਚ ਨੂੰ ਖਰਾਬ ਨਾ ਕਰੋ ਇਹ ਪੁੱਛਦੇ ਵੀ ਗੱਲ ਬਹਿ ਗਏ ਇਹਨਾਂ ਨੂੰ ਮੈਡੀਕਲ ਕਰਾਉਣ ਵਾਸਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਇਸੇ ਲਾਭ ਹੋ ਗੁਸੇ ਨਹੀਂ ਹੁਣ ਇਹ ਕਿਥੇ ਲੱਗਿਆਦਾ ਹੋਇਆ ਹੁਣ ਅਸੀਂ ਚੌਂਕੀ ਲੱਗੇ ਆ ਐਪਲੀਕੇਸ਼ਨ ਲੈ ਕੇ ਸਿਵਲੋ ਕੇਰੀ ਚੌਂਕੀ ਕੇ ਧਿਆਨ ਸਿੰਘ ਕਿੰਪਲੈਕਸ ਅੱਛਾ ਤੇ ਇਹ ਪਗਰੇਤ ਮੱਛੇ ਲੇਰੀਜ਼ ਆਈ ਹੈ ਕਿ ਰੋੜਾ ਇਹਨਾਂ ਦੇ ਗੱਡੀਆਂ ਲਈ ਜੀ ਅੱਛਾ ਇਹ ਦਰਮਾਣ ਰੱਜੇ ਹੋਏ ਨੇ ਆਪਸ ਵਿੱਚ ਲੜਦੇ ਸੀ ਇੱਕ ਦੂਜੇ ਨੂੰ ਹੱਟਮਾਰ ਕੀਤੀ ਹੈ ਕੁੱਟਮਾਰ ਕੀਤੀ ਹੈ ਇਸ ਕਰਕੇ ਮੇਰੀ ਕਿ ਕਰਾਣੀ ਸਿਵਲ ਹਸਪਤਲ ਲੈ ਕੇ ਜਾ ਰਹੇ ਨੇ ਇਹ ਮਹਿਲਾ ਹੈ ਜਮਦਾਰਤਾ ਸਾਰੇ ਇਹ ਦੇਖੋ ਜਦੋਂ ਅਸੀਂ ਕੀਤਾ ਮੈਡੀਕਲ ਕਰਾਵਾਂਗੇ ਉਹਨਾਂ ਦੇ ਗਾਰਡੀਨ ਸਾਡੇ ਪਰਦੀ ਕੋਈ ਨਾ ਕੁਛ ਤਾਂ ਬੋਲਣਾ ਹੀ ਹੈ ਸਰ ਦੇਖਿਆ ਵੀ ਲੇਡੀਜ਼ ਨੂੰ ਅੰਦਰ ਥਾਣਾ ਦੇ ਵਿੱਚ ਤਾਂ ਨਹੀਂ ਲੈ ਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀਜ਼ ਨਹੀਂ ਇਹ ਲੇਡੀਜ਼ ਤਾਂ ਇਹ ਮਗਰ ਆਈਆਂ ਨੇ ਜੀ ਅਸੀਂ ਨਹੀਂ ਲੈ ਕੇ ਆਏ ਅਸੀਂ ਤਾਂ ਬੰਦੇ ਲੈ ਕੇ ਆਏ ਆ ਦੋ ਇੱਕ ਸਰਦਾਰ ਬੇ ਕੀ ਮੋਨਾ ਵਿਅਕਤੀ ਹੈ ਸ਼ਰਾਬੀ ਹੱਥ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚਲੇ ਸਰ ਇਹਨਾਂ ਨੂੰ ਰੋਕ ਲਾਇਆ ਵੀ ਸਰਦਾਰ ਲੇਡੀ ਨਾਲ ਕੁੱਟਮਾਰ ਹੋਈ ਹੈ ਦੇਖੋ ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਤਾਂ ਸੋਚਦਾ ਨੂੰ ਐ ਲੱਗੇਗੀ ਅਸੀਂ ਕਿੰਨਾ ਕੁ ਗਲਤ ਕੀਤਾ ਅੱਜ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ ਇਹ ਉੱਥੇ ਸ਼ਰਾਬੀ ਹੱਥ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਅਸੀਂ ਨੂੰ ਰੋਕੇ ਭੋਸ ਦੇ ਗਾਲ ਪੈ ਗਏ ਹੁਣ ਮੈਡੀਕਲ ਕਰਾਣ ਲਈ ਸਿਵਲ ਹਸਪਤਲ ਲੈ ਕੇ ਚੱਲਦੇ ਕਿੰਨੇ ਕਿੰਨੇ ਬੰਦੇ ਸੀ ਜਿਹੜੇ ਇਹ ਦੋ ਹੀ ਬੰਦੇ ਸੀ ਜਿਹੜੇ ਦਾਰੂ ਪੀ ਰਹੇ ਸੀ ਦੋ ਹੀ ਬੰਦੇ ਆਪਸ ਵਿੱਚ ਲੜ ਰਹੇ ਸੀ ਲੜ ਰਹੇ ਠੀਕ ਹੈ ਸ਼ਰਾਬੀ ਆਹ ਓਕੇ ਠੀਕ ਹੈ ਕਿਹੜੇ ਦਾਣੇ ਦਾ ਮਾਮਲਾ ਕਰੇ ਡਵੀਜ਼ਨ ਨੰਬਰ 5 ਚੌਂਕੀ ਬਸਤੇ ਤੁਹਾਡੇ ਦੇ ਪਹਿਲਾਂ ਕਰਾਣਾ ਕਹਿੰਦਾ ਤੂੰ ਘੋੜਾ ਨਿਮਲਾ ਜੇ ਕਰਾਣਾ ਨਹੀਂ ਕਹਿੰਦਾ ਮੋਂਦਾ ਕਰਾਣ ਜਾਊਂਗਾ ਆਹ ਜਿਹੜਾ ਮੈਡੀਕਲ ਬੰਦੇ ਮੜੀ ਕਰਾਉਣਾ ਚਾਹੀਦੇ ਕਿੰਨੇ ਚਾਰ ਪਾਈਏ ਸੋਨੇ ਦੀ ਹਾਂਜੀ ਉਹਨੇ ਕਹਿੰਦਾ ਤੂੰ ਘੋੜਾ ਨਿਮਲਾ ਜੇ ਕਹਿੰਦਾ ਕਰਾ ਲੇਗੀ ਮ ਆਮ ਲਾਇ ਇਹ ਆਪਣੀ ਬਾਸਾਡੇ ਵੀ ਬਾਸਾਡੇ ਉੱਥੇ ਹੀ ਖੜੇ ਆ ਜੀ ਮੰਗਦੀ ਆ ਤੁਹਾਡੀ ਮੰਗ ਕੀ ਸਾਡੇ ਜਿਵੇਂ ਉਂਗਲਾ ਤੋੜੀਆਂ ਨੇ ਓਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾ ਪੂਰੀਆਂ ਨੇ ਪੈਂਡ ਕੀਤਾ ਜਾਵੇ ਪੈਂਡ ਕੀਤਾ ਜਾਵੇ ਕਿ ਡ੍ਰਿੰਕ ਬੈਗ ਕਰਕੇ ਥਾਣੇ ਅੰਦਰ ਨਾ ਬੈਠਾ ਜਾਵੇ ਆ ਲੰਮੀ ਪਾਇਆ ਉਹ ਆ ਗਈ ਚਲ ਨਹੀਂ ਆ ਗਏ ਕਿਹੜੇ ਅੱਜ ਵੀ ਕਮਾਰ ਅੱਛਾ ਕੀ ਗੱਲ ਬਾਤ ਮੇਰਾ ਭਰਾ ਨਾ ਫਟਣਾ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬਾਸਾਡੇ ਅੱਛਾ ਜੀ ਚਲੋ ਜੀ ਦੋਨਾਂ ਬਸਰ ਧਰਾਂ ਨੂੰ ਹੱਲੇ ਆਇਆ ਇੱਥੇ ਹਾਂ ਜੀ ਅਸੀਂ ਆ ਗਏ ਜੀ ਸਾਨੂੰ ਪਤਾ ਲੱਗਿਆ ਸੀਗਾ ਸਾਰੇ ਤੇ ਤਲਵੱਦਾ ਘੰਟਾ ਤੇ ਗੇਟ ਝੜਕਾਇਆ ਸਾ ਗੇਟ ਨਹੀਂ ਖੋਲਿਆ ਸਾਡੇ ਕੇ ਵੀ ਅਸੀਂ ਹੱਥ ਜੋੜੇ ਮਿੰਤਾ ਕਿਤੇ ਬੜਾ ਖੜਕਾਇਆ ਗੇਟ ਅੰਦਰ ਘੰਟੇ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਦੇਣੇ ਨੇ ਡਾਂਗ ਮਾਰੀਓ ਦਾ ਹੱਥ ਖੋਨੋ ਖੋਨ ਕਰਤਾ ਉਹਨੂੰ ਲੰਮੇ ਪੈ ਕੇ ਕੁੱਟਣਗੇ ਉਹ ਗੇਟ ਦਾ ਬੰਦ ਕਰ ਲੈਣਾ ਨੇ 40 ਵਾਲਾ ਅਸੀਂ ਕਿ ਸਰ ਕੁੱਟਦੇ ਕਿਉਂ ਪਿਆ ਤੁਸੀਂ ਨਜਾਇਜ਼ ਠੀਕ ਹੈ ਦੋਨਾਂ ਤਰ੍ਹਾਂ ਨੇ ਕੋਈ ਗਲਤੀ ਕੀਤੀ ਐ ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬੰਦ ਤੁਸੀਂ ਆਪਣੀ ਕਾਰਵਾਈ ਕਰੋ ਸਾਡੇ ਐਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ ਨਿਕਲਦੇ ਸਾਡੇ ਦੀ ਪੁਰਜਾਈ ਤੇ ਚਪੇੜ ਮਾਰਦੀ ਉਹ ਬੰਦੇ ਨੂੰ ਪੁੱਤ ਮਲਾ ਦੇਣੇ ਰਲ ਪੀਤੀ ਦਾਰੂ ਨਾਲੇ ਮਾਰੇ ਸਾਨੂੰ ਧੱਕੇ ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ ਉਹ ਤੁਮ ਲਾਜਮ ਆਓ ਉਹ ਪਤਾ ਨਹੀਂ ਨਾਲ ਕੀ ਆਣਾ ਸੋਨੀ ਤਾਂ ਮੁੰਡਾ ਮੋਨਾ ਦੇ ਬੈਠ ਰਿਹਾ ਸੀ ਜਿਹੜਾ ਛੜਨਾ ਹੁਣ ਤੱਕ ਗੱਲ ਸਾਨੂੰ ਕੰਡਾ ਨੂੰ ਕੰਦਾ ਫਿਰ ਕੀ ਹੋਊਗਾ ਲਾਜਮ ਕੰਨ ਤਾਂ ਮੈਂ ਤੁਹਾਨੂੰ ਛੜ ਦੂੰਗਾ ਬੰਦੇ ਤੁਹਾਡੀਆਂ ਲੱਤਾਂ ਪਾਰ ਨਹੀਂ ਚੱਲਦੀਆਂ ਕਹਿੰਦਾ ਕਹਿੰਦੇ ਅਸੀਂ ਮੁਲਾਜ਼ਮ ਕਹਿੰਦੇ ਅਸੀਂ ਮੁਲਾਜ਼ਮ ਲੈ ਕੇ ਆਇਆ ਪਾਜੀ ਕਹਿੰਦਾ ਇੱਕ ਮਿੰਟ ਆਹਦਾ ਕਹਿੰਦੇ ਅਸੀਂ ਲੈ ਕੇ ਆਏ ਅਰੇ ਇਹ ਬੰਦੇ ਨੇ ਆਂਦੇ ਸੋਚੇ ਪਰ ਕੀ ਗੱਲ ਹੋਈ ਕਹਿੰਦਾ ਤੁਸੀਂ ਕੌਣ ਹੋ ਇਹਨੇ ਡਰਿੰਕ ਕੀਤੀ ਸਾਡੇ ਵੀ ਗਲਮੇ ਫਾਲੇ ਅਸੀਂ ਤਾਂ ਕੋਈ ਕੁਝ ਨਹੀਂ ਕੀਤਾ ਪਰ ਸਾਡੀ ਪੰਚਾਇਤ ਦੇ ਚਿਹਰੇ ਮਾਰਤੀ ਅਸੀਂ ਕਿਹਾ ਵੀ ਤੈਨੂੰ ਇੱਕ ਮਿੰਟ ਹੋ ਜਾ ਮਾਰਾਂ ਆ ਬਲਾਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ ਤੁਹਾਡੀਆਂ ਲੱਤਾਂ ਪਾਰ ਨਹੀਂ ਚਲੀਆਂ ਮੈਂ ਸੀਪੀ ਤੋਂ ਪੁੱਛਣਾ ਚਾਹੁੰਦਾ ਸੀਪੀ ਸਾਹਿਬ ਇਹ ਪੁਲਸ ਵਾਲੇ ਨੇ કે ਗੁੰਡੇ ਨੇ ਆ ਦਰਾਂ ਪੁਲਸ ਵਾਲੇ ਨੇ કે ਗੁੰਡੇ ਨੇ ਤੁਸੀਂ ਚੌਂਕੀ 'ਚ ਗੁੰਡੇ ਪਾਲਿਆ ਪੁਲਸ ਵਾਲੇ ਨਹੀਂ ਹੈਗੇ ਭਗਵੰਤਮਾਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਕੱਲਾ ਕਰਦੇ ਲੋਨ ਨਹੀਂ ਨੀ ਕੰਟਰੋਲ ਕੋਈ ਕੰਟਰੋਲ ਨਹੀਂ ਟਾਡੇ ਡਰਿੰਕ ਇਸ ਡਰਿੰਕ ਇਰਤ ਕਰਦੇ ਨੇ ਆ ਮਲਾਜਮ ਨਹੀਂ ਇਹ ਮੰਨਦੇ ਉਹ ਲੋਕਾਂ ਦੇ ਕਹਿੰਦੇ ਕਹਿੰਦੇ ਉਹ ਲੜ ਰਹੇ ਸੀ ਸ਼ਰਾਬ ਦੇ ਹਰ ਲੜ ਰਹੇ ਸੀ ਕਾਈਂਡਲੀ ਇਨਫੋਰਮ ਕਰੋ ਤਾਂ ਨੂੰ ਕਰੇ ਅਸੀਂ ਆਈਏ ਤੁਸੀਂ ਲੇਡੀਜ਼ ਦੇ ਹੱਥ ਪਾਉਂਗੇ ਤੁਸੀਂ ਲੇਡੀ ਦੇ ਸਟ੍ਰੇਟ ਮਾਰੋਗੇ ਅਸੀਂ ਨਹੀਂ ਲੜਮਰੀ ਮਲਾਜਮ ਨੇ ਲੇਡੀਜ਼ ਦੇ ਚਪੇੜ ਮਾਰੀ ਕਹਿੰਦਾ ਟਾਪਰ ਲੱਗੇ ਘਾਡਾ ਲੋ ਮੇਰੇ ਮਾਪੇ ਬੜੀ ਲੱਕੀਏ ਨੇ ਮੇਰੀ ਮਾਦੀ ਮਾਪੇ ਬੜੀ ਲੱਕੀਏ ਜਿਹੜੇ ਕਹਿਦੇ ਕਢਾ ਲੋ ਗਰਕੀ ਮਾਮਲਾ ਕੀ ਸੀ ਇੱਕ ਜੋ ਥਾਣੇ ਦੇ ਬਾਹਰ ਹਿੰਦਵਾਜੀ ਨੂੰ ਦੇਖਣ ਨੂੰ ਮਿਲੀ ਕਾਕੀ ਇੱਕ ਹੁਣ ਇਥੇ ਬਹੁਤ ਲੋਕਾਂ ਨੂੰ ਉੱਤੇ ਕਰ ਰਹੇ ਥੱਲੇ ਆ ਕੇ ਕਾਕਾ ਹੈਗਾ ਤੇ ਰਵੀ ਹੈਗਾ ਜਿਹਨਾਂ ਦੀ ਲੜੂ ਕੀਤੀ ਹੋਈ ਸੀ ਰਵਿੰਦਰ ਦੀ ਤੇ ਉਹਨਾਂ ਦੇ ਵਿੱਚ ਆਪਸ ਵਿੱਚ ਲੜਾਈ ਝਗੜਾ ਹੋਇਆ ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ ਉਹਨੂੰ ਵੈਰੀਫਾਈ ਕਰ ਰਹੇ ਨੇ ਇਹ ਕੇ ਮਾਮਲਾ ਇਹ ਕਿ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਫੜ ਕੇ ਲਿਆਂਦਾ ਕਿ ਇਹ ਲੇਡੀਜ਼ ਦੇ ਥੱਪੜ ਮਾਰੇ ਕੋਈ ਐਤਾ ਦਾ ਮਾਮਲਾ ਹੈਗਾ ਕੋਈ ਹੁਣ ਵੈਰੀਫਾਈ ਕਰਦੇ ਜੀ ਦਾਰੂ ਕਿ ਲਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ ਠੀਕ ਕੋਣੋਂ ਵੈਰੀਫਾਈ ਕਰ ਰਹੇ ਆ ਸਰ ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੁਝ ਆਇਆ ਹੈ ਕਹਿੰਦੇ ਵੀ ਫਰੈਂਡ ਉਹ ਕਹਿ ਰਹੇ ਹੈਗੇ ਕਿ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਉਹ ਨਾਲ ਆਏ ਨੇ ਤੇ ਉਹ ਵੀ ਕਹਿ ਰਹੇ ਹੈਗੇ ਸੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ ਉਹ ਕਹ ਰਹੇ ਹੈਗੇ ਨਹੀਂ ਇੱਕ ਥੋੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ EMPLOYEES ਜੀ ਕੋਈ ਫਰੈਂਡ ਦੱਸ ਰਿਹਾ ਜੀ ਉਹ EMPLOYEES ਕਹਿੰਦਾ ਮੇਰੀ ਫਰੈਂਡ ਹੈ ਜੀ ਉਹਨੇ ਬਿਆਨ ਦਿੱਤੇ ਅੱਜ ਉਹਨਾਂ ਨੇ ਦੇਖ ਲੈਣੇ ਆ ਜੀ ਕੀ ਮਸਲਾ ਹੈਗਾ ਉਹਨੂੰ ਨਹੀਂ ਵੈਰੀਫਾਈ ਨਹੀਂ ਵੈਸੇ ਰੱਖ ਸਕਦੇ ਆ ਉਹ ਬਡੇ ਇਲਜ਼ਾਮ ਲਗਾ ਰਹੇ ਨੇ ਕਹਿੰਦੇ 아안된 거잖아.